ਜੈ ਪੀਰਾਂ ਦੀ, ਜੈ ਮਸਤਾਂ ਦੀ। ਵੀਰ ਜੀ, ਬਾਬਾ ਜੀ ਨੇ ਇੱਕ ਚਮਤਕਾਰ ਕਰਤਾ, ਜਾਗਰੂਪ ਜਿਹਨੂੰ ਆਪਾਂ ਕਹਿੰਦੇ ਆ। ਸੁਣਦੇ ਬਹੁਤ ਹੁੰਦੇ ਸੀ ਬਜ਼ੁਰਗਾਂ ਤੋਂ ਅਸੀਂ, ਜਾਣੀ ਕਿ ਵੀ ਉਰੇ ਬਾਬਾ ਬੇਰੀ ਨੇ ਵੀ ਫੌਜਾਂ ਦਾ ਮਿਲਟਰੀ ਦਾ ਪੁਲ ਫੜਿਆ ਹੋਇਆ, ਨਾਲ ਟੈਂਕ ਹੁੰਦਾ ਸੀ ਜਿਹੜਾ ਲੜਾਈ 'ਚ। ਉਹ ਬਾਬਾ ਜੀ ਨੇ ਅੱਜ ਕਿਰਪਾ ਕਰਤੀ ਜੀ। ਮੇਰੀ ਵੀ ਛੋਟੇ ਹੁੰਦੇ ਦੀ ਮਨਸਾ ਇਹੀ ਸੀਗੀ, ਇੱਛਾ ਵੀ ਉਹ ਚੀਜ਼ ਦੇਖੀ ਜਾਵੇ। ਜਦ ਦਾਦੇ ਪੜਦਾਦੇ ਦੱਸਦੇ ਸੀਗੇ, ਨਹਿਰ ਦੇ ਵਿੱਚ ਦੇਖਣਾ ਲੋਹਾ ਸੀਗਾ ਜ਼ਰੂਰ, ਪਰ ਬਾਹਰ ਨਹੀਂ ਆਉਂਦਾ ਸੀਗਾ। ਹੁਣ ਪ੍ਰਮਾਤਮਾ ਨੇ ਕਿਰਪਾ ਕੀਤੀ, ਨਹਿਰ ਪੱਕੀ ਹੋ ਰਹੀ ਸੀਗੀ ਸਰਕਾਰ, ਪੰਜਾਬ ਸਰਕਾਰ ਵੱਲੋਂ ਵੀ। ਅਸੀਂ ਮਿਲਟਰੀ ਵਾਲਿਆਂ ਨੂੰ ਉਹਨਾਂ ਨੂੰ ਕਿਹਾ, ਜਿਹੜੇ ਨਹਿਰ 'ਚ ਖੁਦਾਈ ਕਰਦੇ ਨੇ ਮਸ਼ੀਨਾਂ ਨਾਲ, ਪੁਲ ਉਹ ਬਣਾ ਰਹੇ ਨੇ ਨਹਿਰ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਉਰੇ ਖੁਦਾਈ ਕਰਕੇ ਦੇਖੋ ਵੀ ਉਰੇ ਪੁਲ ਆਓ। ਕਹਿੰਦੇ ਵੀ ਨਹੀਂ। ਅਸੀਂ ਕਿਹਾ ਖੁਦਾਈ ਕਰਕੇ ਤਾਂ ਦੇਖੋ ਵੀ ਤੁਸੀਂ ਉਰੇ ਦੇਖੋ ਵੀ ਹੈਗਾ ਥੱਲੇ ਪੁਲ ਇਹਦੇ। ਚਲੋ ਜੀ, ਉਹਨਾਂ ਨੇ ਸਾਡੀ ਮੰਨ ਕੇ ਖੁਦਾਈ ਕੀਤੀ, ਥੱਲੇ ਲੋਹੇ ਦੇ ਗਾਡਰ ਨਹੀਂ ਹੁੰਦੇ ਬੜੇ ਬੜੇ, ਉਹ ਨਿਕਲੇ ਨੇ, ਵਿੱਚੋਂ ਆਹ ਐਂਗਰ ਨਿਕਲਿਆ ਜੀ। ਇਹ ਐਂਗਰ ਹੁੰਦਾ, ਇਹ ਹਲ ਦੀ ਤਰ੍ਹਾਂ ਜੀ। ਫਿਰ ਇੱਕ ਨਾ ਨਹੀਂ ਜੀ, ਟਿਊਬਾਂ ਵਾਲਾ ਪੁਲ ਸੀਗਾ ਵਿੱਚ, ਟਿਊਬਾਂ ਵਾਲਾ ਪੁਲ ਸੀਗਾ ਜੀ, ਉਹਦੇ ਨਾਲ ਫਿਰ ਇਹ ਰੋਕ ਕੇ ਰੱਖਦਾ ਹੁੰਦਾ ਸੀ ਪਾਣੀ 'ਚ। ਇਹਦੇ ਉੱਪਰ ਲਾਟੂ ਹੁੰਦਾ ਸੀਗਾ ਜੀ, ਉਰੇ ਇਹਦੇ ਨਾਲ ਲਾਟੂ ਹੁੰਦਾ ਸੀਗਾ। ਇਹ ਅਸੀਂ ਫਿਰ ਆ ਕੇ ਕਢਾ ਕੇ ਉਰੇ ਆ ਯਾਦਗਿਰੀ ਫਿਰ ਰੱਖੀ ਹੋਈ ਹੈ ਜੀ। ਉਰੇ ਆ ਸਾਨੇ ਵੀ ਲਿਖੇ ਹੋਏ ਨੇ ਬਕਾਇਦਾ ਇੱਥੇ ਸਾਰਾ ਕੁਝ। ਉਹ ਬਾਕੀ ਜੀ ਫਿਰ ਮੈਂ ਮਿਲਟਰੀ ਵਾਲਿਆਂ ਨੂੰ ਕਿਹਾ ਸੀਗਾ, ਮਿਲਟਰੀ ਵਾਲੇ ਕਹਿੰਦੇ ਸਰਪੰਚ ਸਾਹਿਬ ਤੁਸੀਂ ਰਹਿਣ ਦਿਓ, ਤੁਸੀਂ ਜ਼ਰੂਰੀ ਤਾਪ ਵਾਲੇ ਨਾਲ ਪੈਣਾ, ਕੀ ਪਤਾ ਕਿਹੜੀ ਮਿਲਟਰੀ ਦਾ ਕਿਹੜੀ ਯੂਨਿਟ ਦਾ ਸੀਗਾ, ਵੀ ਤੁਸੀਂ ਇਹਨੂੰ ਰਹਿਣ ਦਿਓ, ਲੰਬਾ ਇਤਿਹਾਸ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ। ਮੈਂ ਲੁਧਿਆਣੇ ਵੀ ਜਾ ਕੇ ਆਇਆ ਜਿੱਥੇ ਉਹਨਾਂ ਦਾ ਕੈਂਪ ਆ, ਤੇ ਇੱਥੇ ਕੀ ਕਹਿੰਦੇ ਨੇ ਇਹ ਘੰਟਾ ਘਰ, ਉੱਥੇ ਵੀ ਦਫ਼ਤਰ, ਉੱਥੇ ਵੀ ਜਾ ਕੇ ਆਇਆ। ਮਿਲਟਰੀ ਵਾਲਿਆਂ ਜਾਣੀ ਕਿ ਆਪਣੀ ਕੋਈ ਸੁਣੀ ਨਹੀਂ ਹੈਗੀ ਕਿਸੇ ਕਿਸਮ ਦੀ।
ਇਹਦਾ ਕੋਈ ਜਾਂਚ ਹੋਈ ਆ ਵੀ ਕਿੰਨੇ ਸਾਲ ਪੁਰਾਣਾ ਲੋਹਾ ਇਹ?
ਇਹ 80 ਸਾਲ ਪੁਰਾਣਾ ਜੀ।
ਕੋਈ ਜਾਂਚ ਇਹਦੀ?
ਜਾਂਚ ਇੱਕ ਨਾ ਜੀ, ਮੇਰੇ ਪੜਦਾਦਾ ਜੀ ਮੈਨੂੰ ਦੱਸਦੇ ਹੁੰਦੇ ਸੀ, ਦਾਦਾ ਜੀ ਵੀ ਦੱਸਦੇ ਹੁੰਦੇ ਸੀਗੇ। ਫਿਰ ਉਸ ਕਰਕੇ ਮੈਂ ਦਿਮਾਗ 'ਚ ਰੱਖਿਆ ਵੀ ਮੈਂ ਕਿਹਾ ਬਾਬਾ ਕਰ ਕਿਰਪਾ, ਉਹਦੇ ਮੂਹਰੇ ਅੱਲਾ ਦੁਆ ਕੀਤੀ। ਹਰ ਇੱਕ ਮੇਲੇ ਨੂੰ ਅਸੀਂ ਜਾਣੀ ਕਿ ਇਹਦਾ ਜ਼ਿਕਰ ਕਰਦੇ ਰਹੇ ਹਾਂ। ਐਤਕੀਂ ਬਾਬਾ ਜੀ ਨੇ ਚਮਤਕਾਰ ਕਰਕੇ ਦਿਖਾਤਾ। ਨਾ ਜੀ ਨਾ, ਜਰ ਲੱਗਿਆ ਸੀਗਾ ਜੀ, ਵਿੱਚ ਲੱਕੜ ਦੀਆਂ ਕਿਸ਼ਤੀਆਂ ਵੀ ਨੇ, ਚਿੱਟੇ ਰੰਗ ਦੀਆਂ ਪੁਰਾਣੀਆਂ ਕੋਈ ਕਿਸ਼ਤੀਆਂ ਬੇੜੇ ਹੁੰਦੇ ਸੀ, ਉਹ ਵੀ ਦੇਖੇ ਨੇ ਆਪਾਂ ਨੇ। ਜਿਹੜਾ ਬਾਕੀ ਲੋਹਾ ਸੀਗਾ ਉਹ ਬੱਦੂਆਂ ਨੂੰ ਵਢਾਤਾ ਜੀ ਮੈਂ, ਗਰੀਬ ਬੰਦੇ ਨੇ, ਮੈਂ ਕਿਹਾ ਚੱਲ ਖਾ ਖੂ ਲੈਣਗੇ, ਵੀ ਉਹ ਤਾਂ ਫਿਰ ਸਰਕਾਰ ਨੇ ਕਿਹੜਾ ਲੈ ਕੇ ਜਾਣਾ। ਇਹ ਨਿਸ਼ਾਨੀ ਰੱਖੀ ਹੋਈ ਯਾਦਗਾਰੀ ਜੀ। ਬੜੀ ਬਾਬਾ ਜੀ ਦੀ ਕਿਰਪਾ, ਛੇਵੇਂ ਪਾਤਸ਼ਾਹ ਦੀ।
ਪੁਲ ਇਹ ਜਿਹੜਾ ਕੀ ਇਤਿਹਾਸ ਕੀ ਸੀ?
ਇਹਦਾ ਇਤਿਹਾਸ ਇੱਕ ਨਾ ਜੀ, ਇੱਥੇ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਦੋਰਾਹੇ ਪਿੰਡ। ਬਾਬਾ ਜੀ ਨੇ ਆਪਣਾ ਇੱਥੇ ਘੋੜਾ ਬੰਨ੍ਹਿਆ ਸੀਗਾ ਬੇਰੀ ਸਾਹਿਬ। ਜਦ ਉਰੇ ਉਹਨਾਂ ਨੇ ਬੰਦਗੀ ਕੀਤੀ, ਉਰੇ ਬੈਠੇ ਸੀਗੇ ਜਿਹੜੇ ਬਾਬਾ ਬੇਰੀ ਵਾਲੇ ਸੀਗੇ, ਉਹ ਬੰਦਗੀ ਕਰ ਰਹੇ ਸੀਗੇ ਉਰੇ ਬੇਰੀ ਥੱਲੇ। ਉਹਨਾਂ ਨੂੰ ਆ ਕੇ ਪੁੱਛਿਆ ਜੀ, ਹਾਂ ਵੀ ਮੁਸਾਫਰ, ਤੂੰ ਉਰੇ ਕੀ ਕਰਦਾ ਪਿਆ ਭਾਈ? ਉਹ ਕਹਿੰਦੇ ਜੀ ਮੈਂ ਰੱਬ ਦਾ ਬੰਦਾ, ਮੇਰਾ ਕੋਈ ਅੱਗਾ ਪਿੱਛਾ ਨਹੀਂ ਹੈਗਾ। ਉਹ ਕਹਿੰਦੇ ਭਾਈ ਕੀ ਗੱਲ? ਉਹ ਕਹਿੰਦੇ ਨਾ ਮੇਰੇ ਮਾਂ ਨਾ ਮੇਰਾ ਪਿਓ ਆ। ਉਹ ਫਿਰ ਛੇਵੇਂ ਪਾਤਸ਼ਾਹ ਸਤਿਗੁਰ ਨੇ ਮੇਰੇ ਨੇ, ਉਹਨਾਂ ਨੇ ਫਿਰ ਇਹਨਾਂ ਨੂੰ ਕਿਰਪਾ ਕੀਤੀ, ਵਰ ਦਿੱਤਾ ਜੀ। ਕਹਿੰਦਾ ਜਾਓ ਜੀ, ਜਿੱਥੇ ਫਿਰ ਸਾਡੇ ਮੇਲੇ ਲੱਗਦੇ ਨੇ ਇੱਥੇ ਦੋਰਾਹੇ ਪਿੰਡ 'ਚ ਗੁਰਦੁਆਰਾ ਸਾਹਿਬ, ਇੱਥੇ ਤੁਹਾਡੇ ਵੀ ਮੇਲੇ ਲੱਗਿਆ ਕਰਨਗੇ ਬੇਰੀ ਤੇ। ਆਉਣ ਵਾਲੇ ਸਮੇਂ 'ਚ ਲੋਕ ਦੇਖਿਆ ਕਰਨਗੇ, ਜਿੱਥੇ ਸਾਡੀ ਮੰਨਤਾ ਹੁੰਦੀ, ਉੱਥੇ ਤੁਹਾਡੀ ਵੀ ਮੰਨਤਾ ਹੋਊਗੀ।
ਜੀ ਹਾਂਜੀ ਹਾਂ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਮਿਲ ਰਿਹਾ ਜੀ। ਬੱਚੇ ਦੇਸ਼ ਵਿਦੇਸ਼ 'ਚ ਜਾ ਰਹੇ ਨੇ। ਮੇਰਾ ਖੁਦ ਬੇਟਾ ਦਾਤੇ ਨੇ ਕਿਰਪਾ ਕੀਤੀ ਦੇਸ਼ ਵਿਦੇਸ਼ 'ਚ ਆ। ਇੰਗਲੈਂਡ 'ਚ ਬੇਟਾ, ਇੱਕ ਮਹੀਨਾ 10 ਦਿਨ ਦੀ ਪੋਤੀ ਹੋ ਗਈ ਜੀ, 10 ਦਿਨ ਦੇਖੋ ਕਿੱਡਾ ਬੜਾ ਚਮਤਕਾਰ ਕੀਤਾ।
ਪੈਸੇ ਵੱਲੋਂ ਸਮਰੱਥਾ ਨਹੀਂ, ਉਹਨਾਂ ਨੇ ਵੀ ਕਾਰਜ ਰਾਸ ਆਏ ਆ।
ਹਾਂਜੀ ਹਾਂਜੀ ਹਾਂ, ਹਰ ਇੱਕ ਦੀ ਜਾਣੀ ਕਿ ਆਵਾਜ਼ ਸੁਣ ਰਹੇ ਨੇ ਬਾਬਾ ਜੀ, ਹਰ ਇੱਕ ਨੂੰ, ਕਿਸੇ ਨੂੰ ਖਾਲੀ ਨਹੀਂ ਮੋੜਦੇ। ਕੋਈ ਵੀ ਆਸਾ ਲੈ ਕੇ ਆਵੇ ਨਾ, ਆਸ ਮੁਰਾਦ ਪੂਰੀ ਹੁੰਦੀ ਹੈ ਜੀ।
ਕੱਖਾਂ ਵਾਲੇ ਲੱਖਾਂਪਤੀ ਬਣ।
ਹਾਂ, ਲੱਖਾਂਪਤੀ ਬਣਾਉਂਦੇ ਨੇ ਜੀ ਮਹਾਰਾਜ, ਬੜੀ ਕਿਰਪਾ ਸਤਿਗੁਰ ਦੀ।
ਤੇ ਅੱਜ ਵੀ ਸੁੱਖ ਸੁਖੀ ਪੂਰੀ ਹੁੰਦੀ ਹੈ?
ਪੂਰੀ ਸੁੱਖ ਪੂਰੀ ਹੁੰਦੀ ਹੈ ਮਹਾਰਾਜ।
ਕਿੰਨੇ ਕੁ ਲੋਕ ਆ ਜਾਂਦੇ ਆ ਮੇਲੇ ਤੇ?
ਇੱਥੇ ਦੀ ਲੱਖਾਂ ਦੀ ਜਨਤਾ ਬਹੁਤ ਆਉਂਦੀ ਹੈ, ਲੱਖਾਂ ਦੇ ਹਿਸਾਬ ਨਾਲ ਆ ਰਹੀ ਹੈ। ਹੁਣ ਦੇਖੋ ਤੁਸੀਂ ਸ਼ਾਮ ਤੱਕ ਜਾਣੀ ਕਿ 12 ਵਜੇ ਤੱਕ।
ਚੜ੍ਹਦਾ ਕੀ ਇੱਥੇ?
ਚੜਾਵਾ ਜੋ ਸ਼ਰਧਾ ਜੀ, ਜੋ ਮਰਜੀ, ਆਟਾ, ਨੂਨ, ਦਾਣਾ, ਲੰਗਰ ਚੱਲ ਰਿਹਾ। ਪੈਸੇ ਦੀ ਜਿਹੜਾ ਸਾਡੇ ਕੋਲ ਪੈਸਾ ਆਈ ਜਾਂਦਾ, ਇਕੱਠਾ ਹੋ ਜਾਂਦਾ, ਅਸੀਂ ਉਰੇ ਥਾਂ ਖਰੀਦੀ ਜਾਂਦੇ ਹਾਂ ਜੀ, ਨਾਲ ਦੀ ਨਾਲ ਥਾਂ ਵਧੀ ਜਾਂਦਾ ਅੱਗੇ।
ਅੱਜ ਕਲਾਕਾਰ ਵੀ ਆਏ ਹੋਏ?
ਕਲਾਕਾਰ ਸਭ ਪਹੁੰਚੇ ਹੋਏ ਨੇ, ਰੰਗਾ ਰੰਗ ਪ੍ਰੋਗਰਾਮ ਕਰਨਗੇ ਜੀ, ਬਾਬਾ ਜੀ ਦੀ ਮਹਿਮਾ ਗਾਉਣਗੇ। ਇੱਥੇ ਤੁਹਾਡੇ ਟੀਵੀ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕਰਦੇ ਹਾਂ, ਜਿਹੜੀ ਸਾਡੀ ਆਵਾਜ਼ ਬਾਬਾ ਜੀ ਦੇ ਦਰਬਾਰ ਦੀ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾ ਰਹੇ ਹੋ, ਦੂਰ ਦੂਰ ਤੱਕ ਪਹੁੰਚਾ ਰਹੇ ਹੋ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੇਵੇ ਜੀ।
ਇਹ ਦੋਰਾਹੇ ਨਹਿਰ ਦੇ ਨਾਲ ਨਾਲ ਬਣਿਆ ਹੋਇਆ?
ਹਾਂਜੀ ਹਾਂਜੀ, ਨਹਿਰ ਦੇ ਨਾਲ ਨਾਲ ਜੀ।
ਪੁਰਾਣਾ ਸਥਾਨ ਹੈ ਇਹ ਛੇਵੇਂ
ਇਹ 80 ਸਾਲ ਪੁਰਾਣਾ ਜੀ, ਜਿਹੜੇ ਸਾਡੇ ਮਹਾਂਪੁਰਸ਼ ਦੱਸਦੇ ਸੀ, ਬਜ਼ੁਰਗ ਦੱਸਦੇ ਸੀਗੇ।
ਤੇ ਫਿਰ ਇਹਦੀ ਗੱਦੀ ਹੁਣ ਚੱਲਦੀ ਆ ਅੱਗੇ ਕਿ ਕੌਣ ਇੱਥੇ ਹੁਣ?
ਉਹਦੇ ਵਾਰਸ ਕੋਈ ਨਹੀਂ ਹੈਗਾ ਜੀ। ਹਰ ਇੱਕ ਬੰਦਾ ਜਾਣੀ ਕਿ ਆ ਰਿਹਾ, ਮਨ ਭਾਵਨਾ ਨਾਲ, ਸ਼ਰਧਾ ਨਾਲ ਮੱਥਾ ਟੇਕ ਰਿਹਾ ਜੀ। ਕੋਈ ਪੱਕਾ ਬੰਦਾ ਨਹੀਂ ਹੈਗਾ ਉਰੇ ਪੁਜਾਰੀ, ਨਾ ਕਿਸੇ ਨੂੰ ਗੱਦੀ ਦਿੱਤੀ ਹੈ ਜੀ। ਜਿਹੜਾ ਆਊਗਾ ਜੀ, ਉਹ 10 ਗੁਣਾ ਨਾਲ ਲਾ ਕੇ ਲੈ ਜਾਊਗਾ।
ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ, ਬੜੀ ਕਿਰਪਾ। ਵੀਰਵਾਰ ਨੂੰ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਪਬਲਿਕ ਆਉਂਦੀ ਹੈ, ਮੱਥਾ ਟੇਕਦੀ ਹੈ, ਸ਼ਰਧਾ ਸਭ ਪੂਰੀ ਹੁੰਦੀ ਹੈ ਸਭ ਦੀ।
ਤੇ ਲੋੜਵੰਦ ਦੀ ਵੀ ਮਦਦ ਕੀਤੀ ਜਾਂਦੀ ਹੈ ਇੱਥੇ?
ਹਾਂਜੀ, ਮਦਦ ਕੀਤੀ ਜਾਂਦੀ ਹੈ, ਗਰੀਬ ਬੰਦੇ ਦੀ ਵੀ ਮਦਦ ਕੀਤੀ ਜਾਂਦੀ ਹੈ ਜੀ। ਕੋਈ ਬਿਮਾਰ ਠਮਾਰ ਆ ਜਾਂ ਕੋਈ ਕਿਸੇ ਕਿਸਮ ਦੀ ਆਸ ਲੈ ਕੇ ਆਉਂਦਾ, ਉਹਦੀ ਆਸ ਵੀ ਪੂਰੀ ਹੁੰਦੀ ਆ, ਉਹ ਵੀ ਸਹਾਇਤਾ ਹੁੰਦੀ ਹੈ ਜੀ।
ਬੇਨਤੀ ਕਰਨ ਨਾਲ, ਅਰਦਾਸ ਕਰਨ ਨਾਲ ਵੀ ਜਿਹੜਾ ਬਿਮਾਰੀ ਠੀਕ ਹੁੰਦੀ?
ਮੈਂ ਕਿਹਾ ਜੀ ਬਿਲਕੁਲ, ਹਰ ਇੱਕ ਜਾਣੀ ਕਿ ਕਿਸਮ ਬਿਮਾਰੀ ਦਾ ਉਰੇ ਹੱਲ ਆ ਜੀ।
ਤੇ ਜਿਹੜਾ ਨਮਕ ਚੜਾਉਂਦੇ ਆ ਜੀ, ਉਹਦੇ ਨਾਲ ਵੀ ਜਿਹੜੇ?
ਉਹ ਨਿਮਕੇ ਨਾਲ ਫਿਰ ਇੱਕਣਾ ਜੀ, ਜਿਹੜੀਆਂ ਫੋੜੀਆਂ ਫਿੰਸਣੀਆਂ ਹੁੰਦੀਆਂ ਨੇ, ਮੋਘੇ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ, ਇੱਕ ਝਾੜੂ ਤੇ ਕਿਲੋ ਨੂਨ ਦੀ ਥੈਲੀ ਲਿਆ ਕੇ ਉਹ ਮੱਥਾ ਟੇਕ ਦਿੰਦੇ ਨੇ, ਬੇਰੀ ਥੱਲੇ ਖੜ ਕੇ ਸੱਤ ਵਾਰ ਝਾੜ ਦੇਣਾ ਜੀ। ਮੋਘੇ ਫਿੰਸਣੀਆਂ ਰਹਿੰਦੇ ਨਹੀਂ, ਝੜ ਜਾਂਦੇ ਨੇ।
ਇਹ ਜਿਹੜੀ ਬੇਰੀ ਆ, ਕਿੰਨੇ ਸਾਲ ਪੁਰਾਣੀ ਹੈ?
ਇਹ ਤਾਂ ਬਹੁਤ ਪੁਰਾਣੀ ਹੈ ਜੀ, ਸਾਡੇ ਬਚਪਨ ਤੋਂ ਪਹਿਲਾਂ ਦੀ ਆ, ਜਦ ਜਾਣੀ ਕਿ ਮੈਂ 17 ਕੁ ਸਾਲ ਦਾ ਸੀਗਾ ਜੀ।
ਤੇ ਉਦੋਂ ਤੋਂ ਹੀ ਆਉਂਦੇ ਹੁਣ?
ਹਾਂਜੀ ਹਾਂ, ਮੇਰੀ 52 ਸਾਲ ਉਮਰ ਹੋ ਗਈ ਜੀ।
ਕੀ ਕੀ ਬਰਕਤਾਂ ਹੋਈਆਂ ਫਿਰ?
ਬਰਕਤਾਂ ਬੜੇ ਜੀ, ਬੜਾ ਬੇਅੰਤ ਹੈ ਜੀ, ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ, ਖੁੱਲੇ ਭੰਡਾਰ ਨੇ ਜੀ ਉਹਦੇ।